ਇਹਨਾਂ ਨੂੰ ਮਿਲੋ, ਇਹ ਨੇ ਸੇਵਾ ਮੁਕਤ ਅਧਿਕਾਰੀ ਹਰਪਾਲ ਸਿੰਘ, ਜਿਨ੍ਹਾਂ ਵੱਲੋਂ ਲੋਕਾਂ ਨੂੰ ਸਿਹਤਯਾਬ ਕਰਨ ਦੀ ਅਨੋਖੀ ਪਹਿਲ ਕਦਮੀ ਕੀਤੀ ਗਈ ਹੈ। ਇਹਨਾਂ ਨੇ ਖਾਲਸ ਗੁੜ, ਸ਼ੱਕਰ, ਦੇਸੀ ਖੰਡ ਤਿਆਰ ਕਰਨ ਦੇ ਨਾਲ ਸਰੋਂ, ਅਲਸੀ, ਬਦਾਮਾਂ ਅਤੇ ਤਿਲਾਂ ਦਾ ਤੇਲ ਕੱਢਣ ਦਾ ਕਾਰੋਬਾਰ ਵੀ ਸ਼ੁਰੂ ਕੀਤਾ ਹੈ, ਜਿਸ ਦੇ ਲਈ ਇਹਨਾਂ ਗੰਨੇ ਦਾ ਰਸ ਕੱਢਣ ਲਈ ਕੁਲ੍ਹਾੜੀ ਅਤੇ ਤੇਲ ਕੱਢਣ ਲਈ ਕੋਹਲੂ ਲਗਾਇਆ। ਹਰਪਾਲ ਸਿੰਘ ਆਪਣੇ AIG agro farm fresh ਵਿੱਚ ਜਿੱਥੇ 8 ਕਿਸਮ ਦੇ ਕੈਮੀਕਲ ਰਹਿਤ ਗੁੜ ਤਿਆਰ ਕੀਤੇ ਜਾਂਦੇ ਨੇ, ਉੱਥੇ ਹੀ ਜਾਮਨ, ਗੰਨਾ ਅਤੇ ਸੇਬ ਦਾ ਸਿਰਕਾ ਵੀ ਤਿਆਰ ਕੀਤਾ ਜਾਂਦਾ ਹੈ। ਦੇਸੀ ਖਾਲਸ ਉਤਪਾਦਾਂ ਦਾ ਇਹ ਫਾਰਮ ਸਮਰਾਲਾ ਚੰਡੀਗੜ੍ਹ ਮਾਰਗ ਤੇ ਪੈਂਦੇ ਪਿੰਡ ਰੇਡੋ ਨੇੜੇ ਚੱਲ ਰਿਹਾ ਹੈ, ਜਿੱਥੇ ਹਰਪਾਲ ਸਿੰਘ ਆਪਣੀ ਨਿਗਰਾਨੀ ਹੇਠ ਸਾਰੇ ਉਤਪਾਦ ਤਿਆਰ ਕਰਕੇ ਵੇਚਦੇ ਨੇ। ਉਹਨਾਂ ਦੱਸਿਆ ਕਿ ਨੌਕਰੀ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਬੇਸ਼ੱਕ ਗੰਨਾ ਮਿਲ ਵਿੱਚ ਮੁੜ ਕੰਮ ਕਰਨ ਦੀ ਪੇਸ਼ਕਸ਼ ਹੋਈ ਸੀ, ਪਰ ਉਹਨਾਂ ਦਾ ਉਦੇਸ਼ ਸੀ ਕਿ ਲੋਕਾਂ ਨੂੰ ਕੈਮੀਕਲ ਰਹਿਤ ਤੇ ਸਾਫ਼ ਸੁਥਰੀਆਂ ਖਾਣ ਪੀਣ ਦੀਆਂ ਵਸਤਾਂ ਮੁਹੱਈਆ ਕਰਵਾਈਆਂ ਜਾਣ। ਇਸ ਲਈ ਉਹਨਾਂ ਐਗਰੋ ਫਾਰਮ ਫਰੈਸ਼ ਨਾਂ ਦਾ ਇਹ ਸਟੋਰ ਖੋਲ੍ਹਿਆ।
ਇਹ ਆਦੇਸ਼ ਸੀ ਮੇਰੇ ਮਿੱਤਰ ਹਰਿੰਦਰ ਸਿੰਘ ਲੱਖੋਵਾਲ, ਅਸੀਂ ਉਹਨਾਂ ਇਸ ਆਦੇਸ਼ ਦੇ ਪ੍ਰਤੀ ਵੀ ਆਪਾਂ ਇੱਕ ਇਹੋ ਜਿਹਾ ਪਲਾਂਟ ਲਾਈਏ ਵੀ ਜਿੱਥੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਨੇ ਸਾਫ਼ ਸੁਥਰੀਆਂ ਅਸੀਂ ਪ੍ਰੋਵਾਈਡ ਕਰੀਏ। ਉਸ ਉਦੇਸ਼ ਨਾਲ ਅਸੀਂ AIG agro farm fresh ਸ਼ੁਰੂ ਕੀਤੀ। ਅਸੀਂ ਦੇਸੀ ਖੰਡ ਤਿਆਰ ਕਰਦੇ ਹਾਂ, ਬਰਾਊਨ ਸ਼ੂਗਰ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਇਹ ਸਾਡੀ ਜਿਹੜੀ ਹੈਗੀ ਆ ਸ਼ੱਕਰ ਆ, ਇਹ ਤਿਆਰ ਕਰਦੇ ਹਾਂ। ਫਿਰ ਇਸ ਤੋਂ ਬਿਨਾਂ ਗੁੜ ਤੇ ਇਹ ਘਲਾੜੀ ਦੇ ਪ੍ਰੋਡਕਟਾਂ ਤੋਂ ਬਿਨਾਂ ਫਿਰ ਅਸੀਂ ਕੁਝ ਪ੍ਰੋਡਕਟ ਅਸੀਂ ਹੋਰ ਵੀ ਆਪਣੇ ਤਿਆਰ ਕਰਦੇ ਹਾਂ, ਜਿਵੇਂ ਕਿ ਅਸੀਂ ਤੇਲ ਅਸੀਂ ਆਪਣੇ ਆਪ, ਸਾਰੇ ਤੇਲ ਅਸੀਂ ਆਪਣੇ ਆਪ ਕੱਢਦੇ ਹਾਂ। ਉਹਦੇ ਵਿੱਚ ਜਿਹੜਾ ਹੈਗਾ ਸਾਡਾ ਸਰੋਂ ਦਾ ਤੇਲ ਆ, ਇਹ ਕੱਢਿਆ ਹੋਇਆ, ਅਸੀਂ ਪੀਲੀ ਸਰੋਂ ਦਾ ਤੇਲ ਕੱਢਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਇਹ ਨਾਰੀਅਲ ਦਾ ਤੇਲ ਅਸੀਂ ਆਪਣਾ ਇੱਥੇ ਤਿਆਰ ਕਰਦੇ ਹਾਂ ਔਰ ਇਹ 100% ਪਿਓਰ ਆ ਜਿਹੜਾ ਹੈਗਾ ਤੇਲ ਆ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਸਿਰਕੇ ਤਿਆਰ ਕਰਦੇ ਹਾਂ, ਇਹ ਗੰਨੇ ਦਾ ਸਿਰਕਾ। ਹਾਂ, ਮੋਟਿਵ ਕਿਸ ਤਰ੍ਹਾਂ ਜੀ ਵੀ ਇਹ ਜਿਹੜਾ ਅਸੀਂ ਯੂਨਿਟ ਸ਼ੁਰੂ ਕੀਤਾ, ਅਸੀਂ ਬਹੁਤ ਜ਼ਿਆਦਾ ਪ੍ਰੋਫਿਟ, ਮੈਂ ਮਤਲਬ ਰਿਟਾਇਰੀ ਪਰਸਨ ਹਾਂ। ਹੁਣ ਮੇਰਾ ਪਰਪਸ ਇਹ ਨਹੀਂ ਵੀ ਮੈਂ ਬਹੁਤ ਜ਼ਿਆਦਾ ਪੈਸੇ ਦੇ ਵਾਸਤੇ ਜਾਂ ਉਹਦੇ ਵਾਸਤੇ ਕੰਮ ਕਰਾਂ। ਮੇਰਾ ਜਿਹੜਾ ਪਰਪਸ ਆ ਉਹ ਇਹ ਆ ਵੀ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਦਈਏ।
ਉਧਰ ਹਰਪਾਲ ਸਿੰਘ ਦੇ ਇਸ ਉਪਰਾਲੇ ਤੋਂ BKU Lakhowal ਸੂਬਾ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਵੀ ਕਾਫੀ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਕਿਸਾਨ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਖੇਤਾਂ ਵਿੱਚ ਪੈਦਾ ਕੀਤੇ ਉਤਪਾਦਾਂ ਨੂੰ ਆਪ ਤਿਆਰ ਕਰਨ ਅਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਪ ਵੇਚਣ, ਤਾਂ ਜੋ ਵਧੀਆ ਮੁਨਾਫਾ ਉਹ ਕਮਾ ਸਕਣ। ਉਹਨਾਂ ਕਿਸਾਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਉਹ ਆਪਣੀਆਂ ਫਸਲਾਂ ਤੇ ਘੱਟੋ-ਘੱਟ ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਦੀ ਵਰਤੋਂ ਕਰਨ।
ਇੱਥੇ ਹਰਪਾਲ ਸਿੰਘ ਉਹਨਾਂ ਨੇ ਇਹ ਪਲਾਂਟ ਲਾਇਆ ਹੋਇਆ। ਇੱਥੇ ਹਰ ਕਿਸਮ ਦਾ ਸਾਫ਼ ਸੁਥਰਾ ਗੁੜ, ਸ਼ੱਕਰ, ਤੇਲ, ਆਟੇ ਇੱਥੇ ਦਿੱਤੇ ਜਾਂਦੇ ਨੇ। ਸਾਹਮਣੇ ਹੀ ਬਣਾਇਆ ਜਾਂਦਾ, ਗੁੜ ਵੀ ਬਣਾਇਆ ਜਾਂਦਾ। ਵਧੀਆ ਜਾਲੀ ਲਾ ਕੇ ਸਾਫ਼ ਸੁਥਰਾ, ਕੋਈ ਮੱਖੀ, ਮੱਛਰ ਜਾਂ ਕੋਈ ਕੁੱਤਾ ਅੰਦਰ ਨਹੀਂ ਵੜ ਸਕਦਾ। ਕੋਈ ਕੈਮੀਕਲ ਇਹਦੇ 'ਚ ਨਹੀਂ ਵਰਤਿਆ ਜਾਂਦਾ। ਚੰਗੇ ਤਰੀਕੇ ਦੇ ਨਾਲ ਬਣਾਇਆ ਜਾਂਦਾ। ਉਹ ਆਪ MSc sugar technology ਨੇ। ਤੇ ਮੈਂ ਸੁਨੇਹਾ ਦਊਂ ਕਿਸਾਨਾਂ ਨੂੰ, ਕਿਉਂਕਿ ਜਦ ਆਪਾਂ ਸਿੱਧਾ ਗੰਨਾ ਵੇਚਦੇ ਹਾਂ ਜਾਂ ਸਿੱਧੀ ਕੋਈ ਰਾਅ ਮਟੀਰੀਅਲ ਵੇਚਦੇ ਹਾਂ, ਉਹਦੇ 'ਚ ਉਨਾ ਪ੍ਰੋਫਿਟ ਨਹੀਂ ਹੁੰਦਾ। ਅੱਜ ਜ਼ਮਾਨਾ ਆ ਗਿਆ ਵੀ ਅਸੀਂ ਆਪਦੀ ਪੈਦਾਵਾਰ ਕਰਕੇ ਉਹਨੂੰ ਆਪ ਬਣਾਈਏ, ਉਹਨੂੰ ਆਪ ਬਣਾ ਕੇ ਵੇਚੀਏ, ਉਹਦੇ 'ਚ ਜਿਹੜਾ ਪ੍ਰੋਫਿਟ ਹੋਊਗਾ। ਕਿਉਂਕਿ ਜਿਹੜੀਆਂ ਫਸਲਾਂ ਦੀ ਨਕਦਰੀ ਹੋ ਰਹੀ ਆ, ਫਸਲਾਂ ਨੂੰ ਆਪਾਂ ਸਿੱਟ ਕੇ ਆ ਰਹੇ ਹਾਂ, ਸਬਜ਼ੀਆਂ ਦੀ ਨਕਦਰੀ ਹੋ ਰਹੀ ਆ, ਆਪਣੇ ਗੰਨੇ ਨੂੰ ਵੀ ਸਾਲ ਸਾਲ ਅੱਗੇ ਪੇਮੈਂਟਾਂ ਨੂੰ ਲੱਗ ਜਾਂਦਾ ਸੀ ਤੇ ਲਾਈਨਾਂ 'ਚ ਲੱਗਣਾ ਪੈਂਦਾ। ਆਪ ਦਾ ਪ੍ਰੋਡਕਟ ਬਣਾ ਕੇ ਵੇਚੋ, ਸਾਫ਼ ਸੁਥਰਾ ਬਣਾ ਕੇ ਵੇਚੋ।
ਸੋ ਹਰਪਾਲ ਸਿੰਘ ਦਾ ਇਹ ਉਪਰਾਲਾ ਵਾਕਈ ਹੀ ਸ਼ਲਾਘਾਯੋਗ ਹੈ। ਕਿਸਾਨਾਂ ਨੂੰ ਇਸ ਤੋਂ ਸੇਧ ਲੈਣ ਦੀ ਲੋੜ ਹੈ ਤਾਂ ਜੋ ਆਪਣੀ ਪੈਦਾਵਾਰ ਤੋਂ ਆਪ ਉਤਪਾਦ ਤਿਆਰ ਕਰਨ ਅਤੇ ਆਪ ਹੀ ਵੇਚਣ, ਜਿਸ ਨਾਲ ਕਿਸਾਨ ਆਪਣੀ ਮਿਹਨਤ ਦਾ ਮੁੱਲ ਆਪ ਤੈਅ ਕਰ ਸਕਣਗੇ ਅਤੇ ਲੋਕਾਂ ਨੂੰ ਵੀ ਖਾਲਸ ਉਤਪਾਦ ਮਿਲਣਗੇ, ਜਿਸ ਸਦਕਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਵੀ ਬੰਦ ਹੋ ਜਾਵੇਗਾ। PTC News ਲਈ ਸਮਰਾਲਾ ਤੋਂ ਦਿਨੇਸ਼ ਦੀ ਰਿਪੋਰਟ।